ਇਹ ਸੁਨੇਹਾ ਹੈ ਉਹਨਾਂ ਬੇਟੀਆਂ ਲਈ ਜੋ ਬੇਖੌਫ ਉੱਡਣਾ ਚਾਹੁੰਦੀਆਂ ਹਨ, ਜਿਨ੍ਹਾਂ ਦੇ ਸੁਪਨੇ ਵੱਡੇ ਨੇ ਤੇ ਦਿਲ 'ਚੋਂ ਹੌਸਲਾ ਬੇਅੰਤ। ਉਡੋ, ਹਰ ਰੁਕਾਵਟ ਨੂੰ ਚੀਰ ਕੇ, ਹਰ ਪਾਬੰਦੀ ਨੂੰ ਤੋੜ ਕੇ। ਆਪਣੇ ਸੁਪਨੇ ਪੂਰੇ ਕਰੋ, ਆਪਣੀ ਖੁਸ਼ੀ ਚੁਣੋ, ਪਰ ਇੱਕ ਗੱਲ ਕਦੇ ਨਾ ਭੁੱਲੋ: ਇਹ ਆਜ਼ਾਦੀ ਸਿੱਧੀ ਤੌਰ 'ਤੇ ਉਸ ਲੰਬੇ ਸੰਘਰਸ਼ ਦਾ ਨਤੀਜਾ ਹੈ ਜੋ ਤੁਹਾਡੀ ਮਾਂ, ਦਾਦੀ, ਪੜਦਾਦੀ ਨੇ ਲੜਿਆ। ਉਹਨਾਂ ਨੇ ਦੁੱਖ ਸਹੇ, ਆਪਣੀ ਆਵਾਜ਼ ਦਬਾਈ, ਆਪਣੇ ਸੁਪਨੇ ਕੁਰਬਾਨ ਕਰੇ, ਤਾਂ ਜੋ ਤੁਸੀਂ ਅੱਜ ਖੁੱਲ੍ਹੀ ਹਵਾ ਵਿੱਚ ਸਾਹ ਲੈ ਸਕੋ। ਆਜ਼ਾਦੀ ਸਿਰਫ਼ ਤੋਹਫ਼ਾ ਨਹੀਂ ਹੁੰਦੀ, ਇਹ ਇੱਕ ਜ਼ਿੰਮੇਵਾਰੀ ਵੀ ਹੁੰਦੀ ਹੈ। ਇਸ ਦਾ ਮਤਲਬ ਇਮਾਨਦਾਰੀ ਨਾਲ ਜੀਓ, ਅਸੂਲਾਂ 'ਤੇ ਕਾਇਮ ਰਹੋ, ਆਪਣਾ ਮਿਆਰ ਉੱਚਾ ਰੱਖੋ, ਤਾਂ ਜੋ ਤੁਸੀਂ ਹੋਰ ਕੁੜੀਆਂ ਲਈ ਵੀ ਮਾਰਗਦਰਸ਼ਕ ਬਣ ਸਕੋ। ਤੁਹਾਡਾ ਹਰ ਕਦਮ ਕਿਸੇ ਹੋਰ ਲਈ ਪ੍ਰੇਰਨਾ ਬਣ ਸਕਦਾ ਹੈ। ਇਸ ਲਈ ਅੱਗੇ ਵਧੋ, ਇੱਜ਼ਤ ਨਾਲ, ਸਮਝਦਾਰੀ ਨਾਲ ਤੇ ਇਮਾਨਦਾਰੀ ਨਾਲ। ਧੰਨ।